ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਪਹਿਲਣ ਝੋਟੀ ਆ ਚਾਰ ਦੰਦ, ਇੱਕ ਛੇ ਦੰਦ ਦੂਜੇ ਸੂਏ ਝੋਟੀ ਆ। ਅਠਾਰਾਂ ਤਰੀਕ ਨੂੰ ਰਾਤ ਨੂੰ ਆਈਆਂ ਸੀਗੀਆਂ ਆਪਣੇ ਕੋਲ ਇਹ। ਬਿਲਕੁਲ ਸਾਫ਼ ਅੱਡਰ ਆ। ਚੌਥਾ ਪੰਜਵਾਂ ਕੁ ਦਿਨ ਆ ਸੂਈ ਨੂੰ, ਮਗਰ ਇਹਦੇ ਕੱਟਾ ਗਾ ਤੇ ਨੌਂ ਕਿਲੋ ਦੁੱਧ ਦੇ ਲਗਭਗ ਕਰੀ ਖੜੀ ਆ ਕੰਡੇ ਵਾਲਾ। ਉਮੀਦ ਹੈਗੀ ਆ ਵੀ ਪੂਰੀ ਖੁੱਲੂਗੀ, ਬਾਕੀ ਤੁਹਾਨੂੰ ਦਿਖ ਵੀ ਰਹੀ ਆ। ਪੂਰਾ ਖੁੱਲਾ ਕੱਦ ਆ ਝੋਟੀ ਦਾ, ਬਿਲਕੁਲ ਜੈਡ ਬਲੈਕ ਆ। ਮਗਰ ਇਹਦੇ ਕੱਟਾ ਗਾ ਤੇ ਚਵਾਈ ਜੀ ਬਹੁਤ ਟੌਪ ਦੀ ਆ। ਥਣ ਵੀ ਪਸਮਾ ਕੇ ਪੂਰਾ ਵਧੀਆ ਦੁੱਗਣਾ ਥਣ ਕਰ ਜਾਂਦੀ ਆ ਤੂੰ। ਇੱਕੋ ਹੀ ਵਾਲ ਕਿਤੇ ਚਿੱਟਾ ਨਹੀਂ ਹੈਗਾ। ਸਵਾ ਲੱਖ ਰੁਪਈਆ ਇਹਦਾ ਰੇਟ ਲੈਣ ਦੇਣਾ ਅੱਜ ਦਾ। ਇੱਕ ਇਹ ਦੋ ਨੰਬਰ ਵਾਲੀ ਝੋਟੀ ਆ, ਇਹਨੇ ਥੋੜਾ ਜੀ ਘੱਟ ਲਾਇਆ ਹਜੇ। ਅੱਡਰ ਉੱਡਰ ਸਾਫ਼ ਆ ਇਹਦਾ ਬਿਲਕੁਲ। ਇਹ ਵੀ ਪੰਜ ਛੇ ਕੁ ਦਿਨਾਂ ਦੀ ਸੂਈ ਹੋਈ ਆ ਤੇ ਦੁੱਧ ਦੇ ਥੱਲੇ ਪੰਦਰਾਂ ਕਿਲੋ ਵਾਂਗੂ ਦੁੱਧ ਸੀਗਾ। ਹੁਣ ਵੀ ਫਿਲਹਾਲ ਆਪਣੇ ਕੋਲੇ ਤੇਰਾਂ ਚੌਦਾਂ ਕਿਲੋ ਦੁੱਧ ਹੋਊ ਇਹਦੇ ਥੱਲੇ। ਪੂਰਾ ਖੁੱਲਾ ਕੱਦ ਆ ਇਹਦਾ, ਛੇ ਦੰਦ ਆ। ਲਿੱਸੀ ਜ਼ਰੂਰ ਥੋੜੀ ਜਿਹੀ ਹੈਗੀ ਆ। ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ। ਕੁੰਡਾ ਸਿੰਗ ਆ, ਦੰਦ ਵੀ ਦਿਖਾਉਣ ਦੀ ਕੋਸ਼ਿਸ਼ ਕਰਿਆ, ਛੇ ਦੰਦ ਆ ਇਹ। ਕੱਦ ਪੂਰਾ ਖੁੱਲਾ ਇਹਦਾ, ਚਵਾਈ ਆਰ ਪਾਰ ਦੀ ਆ। ਮਗਰ ਇਹਦੇ ਵੀ ਕੱਟਾ ਗਾ। ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਅਠਾਰਾਂ ਤਰੀਕ ਨੂੰ ਰਾਤ ਨੂੰ ਆਈਆਂ ਸੀਗੀਆਂ ਮੱਝਾਂ ਆਪਣੇ ਕੋਲ ਇਹ। ਇੱਕ ਅੱਧੇ ਦਿਨ ਦਾ ਫਰਕ, ਉਹ ਚੌਥਾ ਕੁ ਦਿਨ ਹੋਊ ਸੂਈ ਨੂੰ ਤੇ ਇਹਨੂੰ ਪੰਜਵਾਂ ਛੇਵਾਂ ਕੁ ਦਿਨ ਹੋਊ। ਇਹ ਝੋਟੀ ਝੋਟੀ ਦਾ ਵੀ ਪੂਰਾ ਖੁੱਲਾ ਕੱਦ ਆ ਇਹਦਾ, ਪਹਿਲਣ ਦਾ ਵੀ।